ਓਏ ਪੈਸਾ ਵੀ ਨਾ ਸਾਂਭੋ ਤੇ ਨਾ ਗਹਿਣੇ ਓਏ, ਸਾਂਭ ਲਈਏ ਆਪਾਂ ਮਾਪੇ ਸਦਾ ਨਹੀਂ ਰਹਿਣੇ ਓਏ। ਓਏ ਪੈਸਾ ਵੀ ਨਾ ਸਾਂਭੋ ਤੇ ਨਾ ਗਹਿਣੇ ਓਏ, ਸਾਂਭ ਲਈਏ ਆਪਾਂ ਮਾਪੇ ਸਦਾ ਨਹੀਂ ਰਹਿਣੇ ਓਏ। ਓਏ ਇਹ ਘਾਟੇ ਨਹੀਂ, ਓਏ ਘਾਟੇ ਨਹੀਂ ਪੂਰੇ ਹੁੰਦੇ ਹਜ਼ਾਰਾਂ ਚੋਂ, ਓਏ ਮਾਵਾਂ ਫਿਰ ਨਹੀਂ ਮਿਲਦੀਆਂ ਮੁੱਲ ਬਾਜ਼ਾਰਾਂ ਚੋਂ। ਓਏ ਲੋਕੋ ਮਾਵਾਂ ਕਿੱਥੇ ਨੇ ਮਿਲਦੀਆਂ।
ਬੂਹੇ ਵੜਦੀ ਵੇਖ ਨਨਾਣ ਨੂੰ ਬਈ ਮੱਥੇ ਵੱਟ ਪਾਉਂਦੀ ਜੋ, ਪਾਉਂਦੀ ਜੋ। ਜਦ ਪੇਕਿਆਂ ਤੋਂ ਕੋਈ ਆਵੇ ਠੰਡਾ ਕੋਕ ਮਗਾਉਂਦੀ ਓ, ਮਗਾਉਂਦੀ। ਧੀ ਸੋਚੇ ਪਈ ਵਿਚਾਰੀ ਇਹਦਾ ਮਿੱਧਿਆ ਪੈਰ ਮੈਂ ਕੀ, ਪੈਰ ਮੈਂ ਕੀ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ ਜਦੋਂ ਨੂੰਹ ਬਣਦੀ ਨਹੀਂ ਧੀ।
ਹੁਣ ਸੱਸ ਕਿਵੇਂ ਮਾਂ ਬਣ ਜੇ ਓਏ ਜਦੋਂ ਨੂੰਹ ਬਣਦੀ ਨਾ ਧੀ।